ਨਾ ਪ੍ਰਧਾਨ ਮੰਤਰੀ ਸਾਹਿਬ ਦੇ ਕੰਨਾਂ ਤੇ ਕੋਈ ਜੂੰ ਸਰਕ ਰਹੀ ਆ ਨਾ। ਔਰ ਜੋ ਕੁਝ ਵੀ ਕੱਲ੍ਹ ਨੂੰ ਹੋਇਆ, ਕੋਈ ਜਾਨੀ ਨੁਕਸਾਨ ਹੋਇਆ, ਉਹਦੇ ਲਈ ਕੇਂਦਰ ਜ਼ਿੰਮੇਵਾਰ ਹੋਊ। ਸਾਰਿਆਂ ਨੂੰ, ਚਾਹੇ ਪਹਿਲੇ ਅੰਦੋਲਨ 'ਚ ਵੀ, ਹੋਣ ਵਾਲੇ ਅੰਦੋਲਨ 'ਚ ਵੀ, ਰਾਗੀ ਆ, ਢਾਡੀ ਆ, ਕਥਾਵਾਚਕ ਆ, ਸਾਡੇ ਪ੍ਰਚਾਰਕ, ਵੱਖ-ਵੱਖ ਪ੍ਰਚਾਰਕਾਂ ਦੇ ਸਾਡੇ ਖੇਤਰ ਹੈਗੇ ਆ, ਤੋਂ ਸਾਰੇ ਜਿਹੜੇ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਆ ਵੀ ਇਸ ਪ੍ਰਚਾਰ ਮੁਹਿੰਮ ਵਿੱਚ ਸਾਡਾ ਸਹਿਯੋਗ ਕੀਤਾ ਜਾਵੇ। ਪੰਜਾਬੀ ਗਾਇਕ 7-8 ਗਏ, ਰੰਧਾਵਾ ਜੀ ਮੈਂ ਸੁਣਿਆ, ਮੈਂ ਨਾਂ ਨੋਟ ਕਰ ਲੈਣੇ ਹੁਣ। ਕਾਫੀ ਪ੍ਰਚਾਰਕ ਖਨੌਰੀ ਬਾਰਡਰ ਪਹੁੰਚੇ, ਅਸੀਂ ਧੰਨਵਾਦ ਕਰਦੇ। ਵੱਡੇ ਵੱਡੇ ਚਿਹਰੇ ਨੇ ਜਿਹੜੇ ਰਹਿੰਦੇ ਨੇ ਬਾਈ, ਉਹਨਾਂ ਨੂੰ ਵੀ ਬੇਨਤੀ ਕਰਦੇ ਨੇ। ਇਲੈਕਸ਼ਨਾਂ ਬਾਹੂਬਲ ਨਾਲ ਜਿੱਤੀਆਂ ਨੇ, ਇਲੈਕਸ਼ਨਾਂ ਪ੍ਰਚਾਰ ਮਾਧਿਅਮਾਂ ਦਾ ਦੁਰਉਪਯੋਗ ਕਰਕੇ ਜਿੱਤੀਆਂ ਜਾਂਦੇ ਨੇ। ਤੁਸੀਂ ਕਹਿੰਦੇ ਤੁਹਾਡਾ ਇਸ ਕਰਕੇ ਮੋਦੀ ਸਰਕਾਰ ਨੂੰ ਹੰਕਾਰ ਆ, ਹੰਕਾਰੀ ਹੋਈ ਸਰਕਾਰ ਆ। ਜਿਵੇਂ ਹੁਣ 5.5 ਕਰੋੜ ਮਹਾ ਪੰਜਾਬ ਦਾ ਪੰਜਾਬੀ ਖੜ ਗਿਆ, ਉਹ 'ਚ ਕੋਈ ਵੀ ਮੈਨੂੰ ਨਹੀਂ ਲੱਗਦਾ ਮੋਦੀ ਸਰਕਾਰ ਖੜੋ।
ਇੱਕ ਪਾਸੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਔਰ ਦੂਜੇ ਪਾਸੇ 18 ਦਸੰਬਰ ਨੂੰ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਹੈ। ਸਾਰਾ ਪ੍ਰੋਗਰਾਮ ਕੀ ਉਲੀਕਿਆ ਗਿਆ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ। ਪੰਧੇਰ ਸਾਹਿਬ, ਕੀ ਪ੍ਰੋਗਰਾਮ ਉਲੀਕਿਆ ਗਿਆ 18 ਦਸੰਬਰ ਦਾ?
ਦੇਖੋ, ਇੱਕ ਤਾਂ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਲਗਭਗ 24 ਜਥੇਬੰਦੀਆਂ ਪੰਜਾਬ ਦੀਆਂ ਦੋਵਾਂ ਫੋਰਮਾਂ ਨਾਲ ਸਾਰੇ ਦੇ ਸਾਰੇ, ਔਰ ਸਾਨੂੰ ਵੱਡੇ ਪੱਧਰ ਤੇ ਬਾਹਰੋਂ ਵੀ ਸਮਰਥਨ ਮਿਲਦੀ ਆਸ ਹੈਗੀ ਆ। ਲਗਭਗ ਕਹਿ ਲਓ ਵੀ ਐਗਜੈਕਟ ਅੱਜ ਨਹੀਂ ਕਹਿ ਸਕਦੇ, ਸੈਂਕੜੇ ਥਾਵਾਂ ਕੋ 200-250 ਥਾਵਾਂ ਤੋਂ ਪਲੱਸ ਵੀ ਅੰਮ੍ਰਿਤ ਚਲਾ ਜਾਊ ਪੂਰਾ ਪੰਜਾਬ। ਕੋਈ ਰੇਲ ਲਾਈਨ ਇਹੋ ਜਿਹੀ ਨਹੀਂ ਹੋਊ ਜਿੱਥੇ ਕਿਤੇ ਮੋਰਚਾ 12 ਤੋਂ ਲੈ ਕੇ 3 ਵਜੇ ਤੱਕ ਨਹੀਂ ਲੱਗੂਗਾ, ਕਿਉਂਕਿ ਅਸੀਂ ਆਮ ਜਨਤਾ ਨੂੰ, ਪੰਚਾਇਤਾਂ ਨੂੰ, ਪਿੰਡਾਂ ਦੇ ਯੂਥ ਕਲੱਬਾਂ ਨੂੰ, ਠੀਕ ਹੈ ਜੀ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਸਾਰਿਆਂ ਨੂੰ ਅਪੀਲ ਕੀਤੀ। ਅਸੀਂ ਇੱਥੋਂ ਤੱਕ ਕਸਬੇ 'ਚ ਵਸਣ ਵਾਲੇ ਸ਼ਹਿਰੀ ਵਰਗ ਨੂੰ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ, ਮੁਲਾਜ਼ਮਾਂ ਨੂੰ, ਵਕੀਲ ਭਾਈਚਾਰਾ ਹੋਵੇ, ਪ੍ਰੈਸ ਵਾਲਾ ਭਾਈਚਾਰਾ ਹੋਵੇ, ਟਰਾਂਸਪੋਰਟਰ ਹੋਣ, ਜਿੰਨੇ ਤਬਕੇ, ਮਤਲਬ ਵੀ ਅਸਲ ਵਿੱਚ ਸਵਾਲ ਤਾਂ ਹੁਣ ਹੈਗਾ ਦੇਸ਼ ਦੇ ਖੇਤੀ ਸੈਕਟਰ ਦਾ। ਪੰਜਾਬ ਚੱਲਦਾ ਖੇਤੀ ਦੇ ਉੱਤੇ ਆ। ਜੇ ਪੰਜਾਬ ਖੇਤੀ ਮਾਰੇਗੀ ਸਭ ਕੁਝ, ਹੁਣ ਕੇਂਦਰ ਸਰਕਾਰ ਨਵਾਂ ਡਰਾਫਟ ਲਿਆ ਕੇ ਕਿਵੇਂ ਹਮਲਾਵਰ ਹੋ ਰਹੀ ਆ। ਤੋ ਇਸ ਕਰਕੇ ਆ ਵੀ ਜੇ ਸ਼ਬਦ ਮੈਂ ਕਹਤਾ, ਮੈਨੂੰ ਆਸ ਆ ਵੀ ਲਗਭਗ ਲੱਖਾਂ ਲੋਕ ਕੱਲ੍ਹ ਵਾਲੇ ਅੰਦੋਲਨ 'ਚ ਤੁਹਾਨੂੰ ਨਜ਼ਰ ਆਉਣਗੇ। ਤੋ ਕੱਲ੍ਹ ਦਾ ਅਸੀਂ ਪ੍ਰੈਸ ਕਰਕੇ ਵੀ, ਵੈਸੇ ਵੀ ਅਸੀਂ ਪ੍ਰਚਾਰ 'ਚ ਲੱਗੇ ਹੋਏ ਹਾਂ। ਮੈਂ ਬਕਾਇਦਾ ਦੇਵੀਦਾਸਪੁਰੇ ਹੋਊਂਗਾ, ਇੱਦਾਂ ਬਿਆਸ ਸਟੇਸ਼ਨ ਵੀ ਹੈ। ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਇਕੱਲਾ ਪ੍ਰੋਗਰਾਮ ਹੈ ਕਿਸਾਨ ਮਜ਼ਦੂਰ ਸੰਘਰਸ਼।
ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਜ਼ਿਲ੍ਹੇ 'ਚ ਕਿੰਨੀ ਥਾਵਾਂ ਤੇ ਧਰਨਾ?
ਲਗਭਗ ਕਹਿ ਲਓ ਬਿਆਸ ਕਹਿ ਲਓ, ਦੇਵੀਦਾਸਪੁਰਾ, ਇਹ ਮੇਨ ਲਾਈਨ ਦਿੱਲੀ ਵਾਲੀ ਤੇ ਆ। ਜਿਹੜੀ ਜੰਮੂ ਕਸ਼ਮੀਰ ਵਾਲੀ ਲਾਈਨ ਹੈਗੀ ਆ, ਇਹਦੇ ਵਿੱਚ ਜੈਂਤੀਪੁਰ ਸਟੇਸ਼ਨ ਹੈਗਾ, ਇਹ ਤੋਂ ਗਾਂਹ ਝੰਡਾ ਪਿੰਡ ਹੈਗਾ, ਕੱਥੂ ਨੰਗਲ ਸਟੇਸ਼ਨ ਹੈਗਾ, ਇਹ ਤੋਂ ਗਾਹਾਂ ਅਗਲੇ ਬੰਨੇ ਪਿੰਡ ਹੈਗਾ ਵਾ ਜਹਾਂਗੀਰ। ਉੱਥੇ ਚਾਰ ਥਾਵਾਂ ਇਹ ਹੋ ਗਈਆਂ। ਜਿਹੜੀ ਡੇਰਾ ਬਾਬਾ ਨਾਨਕ ਹੈਗੀ ਆ, ਉੱਥੇ ਗੁਰੂ ਰਮਦਾਸ ਕਸਬੇ ਦੇ ਵਿੱਚ ਹੈਗਾ, ਉਹ ਗਾਂਹ ਪੰਧੇਰ ਫਾਟਕ ਹੈਗਾ, ਇਹ ਤੋਂ ਗਾਂਹ ਕੋਟਲਾ ਗੁੱਜਰਾਂ, ਤਿੰਨ ਉਹਦੇ ਤੇ ਆ। 3, 4, 7 ਤੇ 2 9, 9 ਥਾਵਾਂ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬੀ ਇਕੱਲੀ, ਬਾਕੀ ਜਥੇਬੰਦੀਆਂ ਬਹੁਤ ਨੇ, ਬਹੁਤ ਥਾਵਾਂ ਤੇ ਕੱਲ੍ਹ ਦਾ ਮੋਰਚਾ ਲੱਗੂਗਾ।
ਜਿਸ ਤਰ੍ਹਾਂ ਪੰਜਾਬੀ ਗਾਇਕ ਵੀ ਸਮਰਥਨ ਚ ਅੱਗੇ ਆਏ ਹੈ, ਉਸ ਤਰ੍ਹਾਂ ਤੁਸੀਂ ਧਰਮ ਪ੍ਰਚਾਰਕਾਂ ਨੂੰ ਜਾਂ ਰਾਗੀ ਜੱਥਿਆਂ ਨੂੰ ਵੀ ਅਪੀਲ ਕੀਤੀ?
ਹਾਂ, ਦੇਖੋ, ਗੁਰੂ ਸਾਹਿਬ ਦਾ ਜਿਹੜਾ ਸਿਧਾਂਤ ਆ, ਉਹ ਜ਼ਬਰ ਤੇ ਜ਼ੁਲਮ ਦੇ ਖਿਲਾਫ ਔਰ ਹਮੇਸ਼ਾ ਹਾਕਮਾਂ ਨਾਲ ਲੋਹਾ ਲੈਂਦਾ ਰਿਹਾ। ਮਲਕ ਭਾਗਵਾਂ ਨਾਲ ਲੋਹਾ ਲੈ ਕੇ ਭਾਈ ਲਾਲਵਾਂ ਦੇ ਹੱਕ 'ਚ ਖੜਦਾ ਰਿਹਾ। ਸਾਡੇ ਜਿੰਨੇ ਧਾਰਮਿਕ ਪ੍ਰਚਾਰਕ ਨੇ, ਇਹ ਸਾਰੇ ਦੇ ਸਾਰੇ ਜਿੱਥੇ ਗੁਰਮਤਿ ਪ੍ਰਚਾਰ ਕਰਦੇ ਨੇ, ਮਨੁੱਖ ਨੂੰ ਗੁਰਮਤਿ ਗਾਡੀ ਰਾਹ ਨਾਲ ਜੋੜਦੇ ਨੇ, ਉੱਥੇ ਨਾਲ ਦੀ ਨਾਲ ਜਦੋਂ ਪ੍ਰਚਾਰ ਕਰਦੇ ਨੇ, ਕਿਸਾਨ ਮਜ਼ਦੂਰ ਦੀ ਜੈ ਕਰਦੇ ਨੇ, ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਬਾਰਡਰਾਂ ਦੀ ਗੱਲ ਕਰਦੇ ਨੇ, ਲੋਕਾਂ ਤੱਕ ਮੈਸੇਜ ਜਾਂਦਾ। ਤਾਂ ਅਸੀਂ ਸਾਰਿਆਂ ਨੂੰ, ਚਾਹੇ ਪਹਿਲੇ ਅੰਦੋਲਨ 'ਚ ਵੀ, ਹੋਣ ਵਾਲੇ ਅੰਦੋਲਨ 'ਚ ਵੀ, ਰਾਗੀ ਆ, ਢਾਡੀ ਆ, ਕਥਾਵਾਚਕ ਆ, ਸਾਡੇ ਪ੍ਰਚਾਰਕ, ਵੱਖ-ਵੱਖ ਪ੍ਰਚਾਰਕਾਂ ਦੇ ਸਾਡੇ ਖੇਤਰ ਹੈਗੇ ਆ, ਤੋਂ ਸਾਰੇ ਜਿਹੜੇ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਆ ਵੀ ਇਸ ਪ੍ਰਚਾਰ ਮੁਹਿੰਮ ਵਿੱਚ ਸਾਡਾ ਸਹਿਯੋਗ ਕੀਤਾ ਜਾਵੇ। ਪੰਜਾਬੀ ਗਾਇਕ 7-8 ਗਏ, ਰੰਧਾਵਾ ਜੀ ਮੈਂ ਸੁਣਿਆ, ਮੈਂ ਨਾਂ ਨੋਟ ਕਰ ਲੈਣੇ ਹੁਣ। ਕਾਫੀ ਪ੍ਰਚਾਰਕ ਖਨੌਰੀ ਬਾਰਡਰ ਪਹੁੰਚੇ, ਅਸੀਂ ਧੰਨਵਾਦ ਕਰਦੇ। ਵੱਡੇ ਵੱਡੇ ਚਿਹਰੇ ਨੇ ਜਿਹੜੇ ਰਹਿੰਦੇ ਨੇ ਬਾਈ, ਉਹਨਾਂ ਨੂੰ ਵੀ ਬੇਨਤੀ ਕਰਦੇ ਨੇ।
ਪੰਧੇਰ ਸਾਹਿਬ, ਕੀ ਸਰਕਾਰ ਦਾ ਹੁਣ ਤੱਕ ਦਾ ਜੇ ਰਵੱਈਆ ਦੇਖੀ, ਕੀ ਮਨਸ਼ਾ ਲੱਗ ਰਹੀ ਹੈ? ਲੱਗਦਾ ਕੋਈ ਸਰਕਾਰ ਸੰਜੀਦਾ ਹੈ ਕੋਈ ਜਿਹੜਾ ਤੁਹਾਡੀ ਮੰਗਾਂ ਨੂੰ ਲੈ ਕੇ?
ਨਹੀਂ, ਦੇਖੋ, ਜਿੱਥੋਂ ਤੱਕ ਬੀਜੇਪੀ ਗਵਰਨਮੈਂਟ ਦਾ ਸਵਾਲ ਹੈਗਾ, ਜਿਹੜੇ ਪੋਲੀਟੀਸ਼ੀਅਨਸ ਨੇ ਉਹ ਜੋ ਕੁਝ ਬੋਲਦੇ ਨੇ, ਉਹ ਕਹਿੰਦੇ ਨੇ ਵੀ ਜਦੋਂ ਅਸੀਂ ਇਲੈਕਸ਼ਨ ਜਿੱਤ ਲੈਂਦੇ ਆ ਤਾਂ ਇਹੀ ਲੋਕਾਂ ਦੇ ਜੁੜੇ ਹੋਣ ਦੀ ਕਸਵੱਟੀ ਹੁੰਦੀ ਆ ਵੀ ਸਾਡੀ ਗੱਲ ਠੀਕ ਆ। ਉਵੇਂ ਤੁਸੀਂ ਕੋਈ ਵੀ ਸਰਕਾਰ ਦੇਖ ਲਓ ਦੇਸ਼ ਵਿੱਚ ਹੋਵੇ, ਚਾਹੇ ਭਾਜਪਾ ਹੋਵੇ, ਜਨਤਾ ਕਿਸੇ ਕੋਲੋਂ ਖੁਸ਼ ਨਹੀਂ ਹੈਗੀ। ਜਿਹੜਾ ਵਿਕਾਸ ਕਹਿੰਦੇ, ਜੇ ਉਹਨੂੰ ਡਿਟੇਲ ਨਾਲ ਦੇਖੀਏ, OECD ਦੀ ਰਿਪੋਰਟ ਦੇਖੋ ਤਾਂ 2022 ਦੇ ਵਿੱਚ ਹੀ ਲਗਭਗ 15 ਲੱਖ ਕਰੋੜ ਰੁਪਏ ਦਾ ਘਾਟਾ MSP guarantee ਕਾਨੂੰਨ ਨਾ ਮਿਲ ਕੇ ਮਿਲਿਆ। 23 ਦੀ ਰਿਪੋਰਟ ਆ ਗਈ, ਸਾਢੇ ਲੱਖ, 8 ਲੱਖ, ਉਹ ਵੀ ਜਾਣਦੇ ਨੇ, ਇਹ ਤੱਥ ਨੇ। ਜੇ ਤੁਸੀਂ ਮਹਿੰਗਾਈ ਦੇਖੋ ਤਾਂ ਮੋਦੀ ਸਰਕਾਰ ਦੇ ਵੇਲੇ ਮਹਿੰਗਾਈ ਦੀ ਦਰ ਬਹੁਤ ਵਧੀ ਆ। ਰੁਪਈਏ ਦੇ ਮੁਕਾਬਲੇ ਡਾਲਰ ਦੇਖੋ ਕਿੱਥੇ, ਡਾਲਰ ਦੇ ਮੁਕਾਬਲੇ ਰੁਪਈਆ ਕਿੱਥੇ ਚਲਾ ਗਿਆ। ਜਿਹੜੇ ਉਹ ਅੰਕੜੇ, ਭਾਰਤ ਵਿੱਚ ਬੇਰੁਜ਼ਗਾਰੀ ਕਿੱਥੇ ਜਾ ਰਹੀ ਆ, ਇਹ ਸਾਰਾ ਕੁਝ ਅਸੀਂ ਦੇਖਦੇ ਹਾਂ। ਹਾਂ, ਜਦੋਂ ਉਹਨਾਂ ਨੂੰ ਲੱਗਦਾ ਵੀ ਇਲੈਕਸ਼ਨ ਜਿੱਤਣਾ ਹੀ ਸਾਡਾ ਮਨੋਰਥ ਆ। ਹੁਣ ਇਲੈਕਸ਼ਨਾਂ ਧਨ ਬਲ ਨਾਲ ਜਿੱਤੀਆਂ ਜਾਂਦੀਆਂ ਨੇ, ਇਲੈਕਸ਼ਨਾਂ ਬਾਹੂਬਲ ਨਾਲ ਜਿੱਤੀਆਂ ਜਾਂਦੀਆਂ ਨੇ, ਇਲੈਕਸ਼ਨਾਂ ਪ੍ਰਚਾਰ ਮਾਧਿਅਮਾਂ ਦਾ ਦੁਰਉਪਯੋਗ ਕਰਕੇ ਜਿੱਤੀਆਂ ਜਾਂਦੀਆਂ ਨੇ। ਤਾਂ ਅਸੀਂ ਕਹਿੰਦੇ ਤੁਹਾਡਾ ਇਸ ਕਰਕੇ ਮੋਦੀ ਸਰਕਾਰ ਨੂੰ ਹੰਕਾਰ ਆ, ਹੰਕਾਰੀ ਹੋਈ ਸਰਕਾਰ ਆ। ਹਜੇ ਕਹਿੰਦੇ ਹੁੰਦੇ ਨਾ ਪੰਜਾਬੀ ਚ ਸ਼ਬਦ ਵੀ ਧੌਣ ਚ ਕਿੱਲਾ ਵਾ, ਪਹਿਲੋਂ ਹਜੇ ਕਿੱਲਾ ਕੱਢਿਆ, ਫਿਰ ਕਿੱਲਾ ਪਿਆ ਵਾ। ਪਰ ਜਿੱਥੇ ਹੁਣ ਅੰਦੋਲਨ ਚਲਾ ਗਿਆ, ਜੇ ਤੁਸੀਂ ਕਹਿੰਦੇ ਵੀ ਮੋਦੀ ਸਰਕਾਰ ਨੂੰ ਕਿਤੇ ਉਹਨਾਂ ਦਾ ਹੰਕਾਰ ਆਪਣੇ ਥਾਂ ਵਾ, ਜਿਵੇਂ ਹੁਣ 5.5 ਕਰੋੜ ਮਹਾ ਪੰਜਾਬ ਦਾ ਪੰਜਾਬੀ ਖੜ ਗਿਆ, ਉਹ 'ਚ ਕੋਈ ਵੀ ਮੈਨੂੰ ਨਹੀਂ ਲੱਗਦਾ ਮੋਦੀ ਸਰਕਾਰ ਖੜੋ।
ਕੇਂਦਰ ਸਰਕਾਰ ਦੀਆਂ ਸਾਜ਼ਿਸ਼ਾਂ ਜੱਗ ਜ਼ਾਹਰ ਹੈ ਜੋ ਇਸ ਅੰਦੋਲਨ ਨੂੰ ਫੇਲ ਕਰਨ ਲਈ, ਚੱਲ ਰਹੀਆਂ। ਪੰਜਾਬ ਸਰਕਾਰ ਨੂੰ ਕਿੱਥੇ ਖੜਾ ਦੇਖਦੇ ਹੋ ਸੰਘਰਸ਼?
ਦੇਖੋ, ਪੰਜਾਬ ਸਰਕਾਰ ਨਾਲ ਪਹਿਲੀ ਗੱਲ ਤੇ ਇਸ ਅੰਦੋਲਨ ਦੀ ਟੱਕਰ ਨਹੀਂ ਸੀ ਹੈਗੀ, ਪਰ ਜਿਵੇਂ 25 ਦੀ ਰਾਤ ਨੂੰ 26 ਚੜ੍ਹਨ ਵਾਲਾ ਸੀ, ਜਿਵੇਂ ਡੱਲੇਵਾਲ ਸਾਹਿਬ ਨੂੰ ਚੱਕਿਆ ਗਿਆ ਉਹਨਾਂ ਨੇ ਖਨੌਰੀ ਬਾਰਡਰ ਤੋਂ, ਤਾਂ ਸਾਨੂੰ ਲੱਗਾ ਵੀ ਕਿਸਾਨ ਅੰਦੋਲਨ ਦੀ ਬਲੀ ਦੇ ਕੇ ਆਪਦੇ ਲੀਡਰਾਂ ਨੂੰ ਬਚਾਉਣ ਦੀ ਸਾਜ਼ਿਸ਼ ਹੋ ਰਹੀ, ਫਿਰ ਛੱਡਿਆ ਗਿਆ। ਹਾਂ, ਆਹ ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ ਵੀ ਪਤਾ ਸੀ ਉਹਨਾਂ ਨੂੰ ਵਿੱਚ ਧਿਆਨ ਬਟਾਉਣ ਲਈ ਲਿਆਂਦੀਆਂ, ਭਾਵੇਂ ਹਾਈ ਕੋਰਟ ਨੇ ਪਹਿਲੋਂ ਕਰਤਾ ਸੀ। ਮੈਨੂੰ ਹੋਰ ਵੀ ਲੱਗਿਆ, ਚਲੋ ਕ੍ਰਾਈਮ ਦਾ ਵਿਸ਼ਾ ਵਾ, ਇੱਕ ਵੱਡੇ ਪੰਜਾਬ ਦੇ, ਠੀਕ ਹੈ, ਨੰਬਰ ਕਿ ਡੇਰੇਦਾਰ ਦੇ ਉੱਤੇ FIR ਦਾ ਟਾਈਮਿੰਗ ਵੀ ਤੁਸੀਂ ਦੇਖੋ, ਕਿਉਂਕਿ ਜਦੋਂ ਇਹੋ ਜਿਹੀ ਗੱਲ ਉਹ ਬਹੁਤ ਵੱਡਾ ਹਿੱਸਾ ਧਿਆਨ ਉਹਨੂੰ ਜਾਂਦਾ।
ਮਤਲਬ ਸਭ ਕੁਝ ਧਿਆਨ ਪਾਸੇ ਕਰਨ ਲਈ ਕਰ ਰਹੇ, ਧਿਆਨ ਭਟਕਾਉਣ ਲਈ।
ਬਿਲਕੁਲ ਬਿਲਕੁਲ। ਤਾਂ ਇਸ ਕਰਕੇ ਉਹ ਵੀ ਲੱਗੇ ਹੋਏ ਆ ਵੀ ਮੋਦੀ ਸਾਹਿਬ ਨੂੰ ਕਿਵੇਂ ਖੁਸ਼ ਕਰਨਾ। ਸਭ ਤੋਂ ਕਮਜ਼ੋਰ ਮੁੱਖ ਮੰਤਰੀਆਂ 'ਚ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਵੇਖਿਆ, ਅਸੀਂ ਉਹਦੇ ਨਾਲ ਸਹਿਮਤ ਨਹੀਂ, ਪਰ ਇਹਦੇ ਮੁਕਾਬਲੇ ਫਰਕ ਸੀਗਾ। ਸਭ ਤੋਂ ਪੰਜਾਬ ਦਾ ਜੇ ਕੋਈ ਕਮਜ਼ੋਰ ਮੁੱਖ ਮੰਤਰੀ ਆ ਤਾਂ ਇਸ ਵੇਲੇ ਭਗਵੰਤ ਮਾਨ ਆ, ਕਿਉਂਕਿ ਭਗਵੰਤ ਮਾਨ ਚੰਡੀਗੜ੍ਹ ਤੋਂ ਸਰਕਾਰ ਨਹੀਂ ਚਲਾਉਂਦਾ, ਦਿੱਲੀ ਤੋਂ ਚੱਲ ਰਹੀ ਸਰਕਾਰ। ਔਰ ਸੁੱਤੇ ਪਏ ਨੇ, ਮੰਨ ਲਈਏ ਉਹਨਾਂ ਦੇ ਕਿਸੇ ਲੀਡਰ ਦੇ ਖਿਲਾਫ ਕੋਈ ਈਡੀ ਪ੍ਰੋਗਰਾਮ ਕਰਦੀ ਆ, ਇਹ ਬਾਈ 54 ਦੇ 54 ਭੱਜੇ ਚੱਲ ਜਾਂਦੇ ਦਿੱਲੀ। ਹੁਣ ਕਿਸਾਨਾਂ ਨਾਲ ਇੰਨਾ ਧਰੋਹ ਹੋ ਰਿਹਾ, ਤੁਸੀਂ ਜਾ ਕੇ ਬੋਲੋ ਤਾਂ ਸਹੀ ਉਹਨਾਂ ਦੇ ਖਿਲਾਫ, ਮੰਨਣ ਭਾਵੇਂ ਨਾ, ਤੁਸੀਂ ਵਿਧਾਨ ਸਭਾ ਦਾ ਇਜਲਾਸ ਸੱਦੋ। ਹਾਂ, ਸਾਰੇ ਮੂੰਹ ਚੁੱਕ ਕੇ ਬੋਲੀ ਜਾਂਦੇ, ਡੱਲੇਵਾਲ ਸਾਹਿਬ ਦੀ ਸਾਨੂੰ ਚਿੰਤਾ ਬੜੀ ਆ। ਕਾਹਦੀ ਬਈ ਚਿੰਤਾ ਤੁਹਾਨੂੰ? ਇਜਲਾਸ ਸੱਦੋ ਵਿਧਾਨ ਸਭਾ ਦਾ, ਮਤਾ ਪਾਸ ਕਰੋ।
ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਚਿੰਤਾ ਕਰ ਰਹੇ ਆ, ਪਰ ਸਰਕਾਰ ਨਹੀਂ।
ਬਿਲਕੁਲ, ਚਾਹੇ ਦੇਸ਼ ਵਾਸੀ, ਪਰ ਸਰਕਾਰ ਨੇ ਨਾ ਪ੍ਰਧਾਨ ਮੰਤਰੀ ਸਾਹਿਬ ਦੇ ਕੰਨਾਂ ਤੇ ਕੋਈ ਜੂੰ ਸਰਕ ਰਹੀ ਆ ਨਾ। ਔਰ ਜੋ ਕੁਝ ਵੀ ਕੱਲ੍ਹ ਨੂੰ ਹੋਇਆ, ਕੋਈ ਜਾਨੀ ਨੁਕਸਾਨ ਹੋਇਆ, ਉਹਦੇ ਲਈ ਕੇਂਦਰ ਜ਼ਿੰਮੇਵਾਰ ਹੋਊਗਾ।
ਰਵਨੀਤ ਸਿੰਘ ਬਿੱਟੂ ਦੇ ਵਿਵਾਦਿਤ ਬਿਆਨ ਲਗਾਤਾਰ ਜਾਰੀ ਹੈ। ਕਦੇ ਉਹ ਕਿਸਾਨਾਂ ਦੀ ਆਪਸੀ ਫੁੱਟ ਨੂੰ ਲੈ ਕੇ ਤੰਜ ਕੱਸਦੇ ਹੈ, ਕਦੇ ਉਹ ਪੁਲ ਬਣਨ ਦੀ ਗੱਲ ਕਰਦੇ ਹੈ, ਕਦੇ ਕਿਸਾਨਾਂ ਨੂੰ ਤਾਲਿਬਾਨ ਕਿਹਾ ਜਾਂਦਾ ਹੈ।
ਹਾਂ, ਦੇਖੋ ਨਾ, ਕਈ ਵਾਰੀ ਤੁਹਾਨੂੰ ਪਤਾ ਅੰਦੋਲਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ। ਜਦੋਂ ਅੰਦੋਲਨ ਉਹਨੇ ਜ਼ੋਰ 'ਚ ਸੀ ਨਹੀਂ ਸੀਗਾ, ਇਹ ਕਹਿੰਦੇ ਨਾ ਕੋਹੜ ਕਿੱਲੀ ਰੰਗ ਬਦਲਦੀ ਆ, ਇਹ ਉਹਦੇ ਨਾਲੋਂ ਵੀ ਜ਼ਿਆਦਾ ਬਦਲਦਾ। ਠੀਕ ਆ, ਆਉਂਦਾ ਪਹਿਲੋਂ ਕਹਿੰਦਾ ਜੀ ਮੈਂ ਕਿਸਾਨਾਂ ਦੀ ਗੱਲ ਕਰੂੰ, ਚਲੋ ਜੀ ਇੱਕ ਬਿਆਨ ਗਿਆ। ਫਿਰ ਕਹਿੰਦਾ ਇਹ ਕਿਸਾਨ ਹੀ ਨਹੀਂ ਹੈਗੇ, ਇਹ ਤਾਂ ਮਖੌਟਾ ਪਾਈ ਬੈਠੇ ਆ। ਕਹਿੰਦਾ ਕਿਸਾਨ ਕੰਮ ਕਰਨ ਡਏ ਆ, ਇਕੱਲੇ ਲੀਡਰ ਬੈਠੇ ਜੁੜਨ ਵਾਲੇ। ਚਲੋ ਜੀ, ਫਿਰ ਦੂਜਾ ਬਿਆਨ ਆ ਗਿਆ। ਠੀਕ ਹੈ ਜੀ, ਇਹ ਕਹਿੰਦਾ ਇਹ ਤਾਲਿਬਾਨ ਆ, ਇਹ ਖਾਦਾਂ ਚੁੱਕ ਕੇ ਖੜਦੇ ਆ, ਲੁੱਟਦੇ ਆ ਖਾਦਾਂ। ਫਿਰ ਝੋਨੇ ਤੇ ਬਿਆਨ ਆ ਗਿਆ, ਅਸੀਂ ਤਾਂ ਦਿੱਤਾ ਜੀ, ਇਹ ਜਾਮ ਕਰਕੇ ਲੋਕਾਂ ਨੂੰ ਖੱਜਲ ਖਰਾਬ ਕਰਦੇ ਆ। ਹੁਣ ਜਦੋਂ ਪ੍ਰੈਸ਼ਰ ਪੰਜਾਬੀਆਂ ਦਾ, ਪੰਜਾਬੀਆਂ ਨੇ ਉਹਨਾਂ ਦੀ ਬਾਂਹ ਨੂੰ ਮਰੋੜਾ ਦਿੱਤਾ ਵੀ ਬੋਲ ਸੱਜਣਾ। ਹੁਣ ਜਦੋਂ ਪ੍ਰੈਸ਼ਰ ਪਿਆ ਵਾ, ਹੁਣ ਸੁਰ ਨੀਵੇਂ ਹੋਏ ਆ। ਮੈਂ ਪੁੱਲ ਦਾ, ਮੈਂ ਕਹਿੰਦਾ ਬਿੱਟੂ ਸਾਹਿਬ ਤੁਹਾਨੂੰ ਪੁੱਛਦਾ ਕਿਹੜਾ ਦਿੱਲੀ 'ਚ? ਉੱਥੇ ਕਿਸੇ ਨੂੰ ਕੋਈ ਨਹੀਂ ਜੀ ਪੁੱਛਦਾ, ਉੱਥੇ ਸ਼ਿਵਰਾਜ ਚੌਹਾਨ ਨੂੰ ਨਹੀਂ ਕੋਈ ਪੁੱਛਦਾ, ਉਹਦੇ ਦੋ ਹੀ ਬੰਦਿਆਂ ਦੀ ਚੱਲਦੀ ਆ। ਜਿਹੜਾ ਤੁਸੀਂ ਪਹਿਲੋਂ ਬਿਆਨ ਦਿੱਤਾ ਸੀ ਵੀ ਪੈਦਲ ਆ ਜਾਓ ਸਵਾਗਤ ਕਰਾਂਗੇ, ਤੁਹਾਡਾ ਬਿਆਨ ਦਾ ਕੀ ਬਣ ਗਿਆ?
ਫਿਰ ਉਹਨਾਂ ਕੀ ਗੱਲ ਕਰਿਆ ਕੋਈ ਜਿੰਨੀ ਕੁ ਬਣਦੀ ਆ। ਅਸੀਂ ਵੈਸੇ ਕਹਿੰਦੇ ਆ ਬਿੱਟੂ ਸਾਹਿਬ, ਜੇ ਮਾੜੀ ਜਿਹੀ ਹਮਦਰਦੀ ਆ, ਇਹ ਲੋਕ ਆ, ਇਹ ਸਭ ਕੁਝ ਲੋਕਾਂ ਦਾ ਦਿੱਤਾ ਵਾ, ਅਸਤੀਫਾ ਦੇ ਕੇ ਬਾਹਰ ਆ ਜਾਓ, ਤੁਹਾਨੂੰ ਵੇਖਿਓ ਲੋਕ ਕਿਵੇਂ ਚੱਕਦੇ।
ਮੰਗ ਕਰਦੇ ਹੋ ਅਸਤੀਫੇ ਦੀ?
ਬਿਲਕੁਲ ਅਸਤੀਫੇ ਦੀ ਮੰਗ ਕਰਦੇ। ਜੋ ਹਾਲਾਤ ਨੇ ਪੰਜਾਬ ਦੇ, ਜਿੱਧਰ ਨੂੰ ਪੰਜਾਬ ਵੱਧ ਰਿਹਾ ਵਾ, ਤੁਸੀਂ ਦੇਖ ਲਓ ਜੋ ਖਨੌਰੀ ਬਾਰਡਰ ਦੇ ਹਾਲਾਤ ਨੇ, ਜੇ ਬਿੱਟੂ ਸਾਹਿਬ 'ਚ ਕੋਈ ਵੀ ਸੰਵੇਦਨਸ਼ੀਲਤਾ ਹੈ ਤਾਂ ਅਸਤੀਫਾ ਦੇ ਕੇ ਭਾਜਪਾ ਤੋਂ ਬਾਹਰ ਆਓ।
ਇੱਕ ਸਵਾਲ ਹੋਰ, ਇਹ ਕਿਸਾਨ ਅੰਦੋਲਨ ਲਗਾਤਾਰ ਜਾਰੀ ਹੈ, ਪਰ ਇਸ ਦੌਰਾਨ ਜੇ ਪਿਛਲੇ 20-25 ਦਿਨਾਂ ਤੇ ਝਾਤ ਮਾਰੀਏ, ਲਗਾਤਾਰ ਥਾਣਿਆਂ ਤੇ ਹਮਲੇ ਹੋ ਰਹੇ ਹੈ। ਅੱਜ ਤੜਕਸਾਰ ਵੀ 3 ਵਜੇ ਇਸਲਾਮਾਬਾਦ ਥਾਣੇ 'ਚ ਬਲਾਸਟ ਹੋਇਆ ਹੈ। ਹਾਲਾਂਕਿ ਪੁਲਿਸ ਮੁਨਕਰ ਹੈ, ਪਰ ਆਸ-ਪਾਸ ਰਹਿੰਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ ਹੈ। ਪੁਲਿਸ ਇਸ ਨੂੰ ਬੰਬ ਬਲਾਸਟ ਨਹੀਂ ਮੰਨ ਰਹੀ, ਪਰ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਵੱਡੀ ਰਚੀ ਜਾ ਰਹੀ ਹੈ।
ਮੈਂ ਦੋ ਗੱਲਾਂ, ਮੈਂ ਤਾਂ ਇੱਕ ਸਰਕਾਰ ਦੇ MLA ਨੂੰ ਕੋਟ ਕਰਦਾ, ਵਿਧਾਨ ਸਭਾ 'ਚੋਂ ਕਹਿੰਦਾ, ਸਾਡੇ ਅੰਮ੍ਰਿਤਸਰ ਤੋਂ ਹੀ ਨੇ ਸਾਬਕਾ ਆਈਜੀ, ਉਹ ਕਹਿੰਦਾ ਵੀ ਚਰਚਾ ਹੋਣੀ ਚਾਹੀਦੀ ਕ੍ਰਾਈਮ ਤੇ, ਉਹ ਕਹਿੰਦਾ ਵੀ ਮਾਫੀਆ ਚਲਾ ਰਿਹਾ ਪੰਜਾਬ ਨੂੰ, ਉਹਦੇ ਬਿਆਨ ਹੈ, ਮੈਨੂੰ ਨਹੀਂ ਪਤਾ। ਠੀਕ ਹੈ ਜੀ, ਜੇ ਮਾਫੀਆ ਪੰਜਾਬ ਨੂੰ ਚਲਾ ਰਿਹਾ, ਮਾਫੀਆ ਦੇ ਮਗਰ ਏਜੰਸੀਆਂ ਪੰਜਾਬ ਤੇ ਕੇਂਦਰ ਦੀਆਂ, ਕੇਂਦਰ ਚਾਹੂਗਾ, ਇੱਕ ਬਾਰਡਰ ਸਟੇਟ ਆ ਇਹ, ਵੀ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾਣ, ਕਿਸਾਨ ਅੰਦੋਲਨ ਦਾ ਮੂੰਹ ਮੁਹਾਂਦਰਾ ਡਿਵਰਟ ਕੀਤਾ ਜਾ ਕੇ। ਮੈਂ ਨਹੀਂ ਕਹਿੰਦਾ ਇਸਲਾਮਾਬਾਦ ਦੇ ਵਿੱਚ ਜਾਂਚ ਦਾ ਵਿਸ਼ੇ ਆ, ਕੌਣ ਜ਼ਿੰਮੇਵਾਰ ਹੈ ਕੌਣ ਨਹੀਂ, ਮੈਨੂੰ ਨਹੀਂ ਪਤਾ ਹੈ, ਬਟ ਇਹਦੇ ਪਿੱਛੇ ਸਾਜ਼ਿਸ਼ਾਂ ਜ਼ਰੂਰ ਨੇ ਵੀ ਕਿਸਾਨ ਅੰਦੋਲਨ ਨੂੰ ਕਿਵੇਂ ਰੋਕਿਆ ਜਾ ਸਕੇ, ਕਿਸਾਨ ਅੰਦੋਲਨ ਦੇ ਗਾੜੀ ਡਿੱਕਾ ਕਿਵੇਂ ਲਾਇਆ ਜਾ।
ਤੁਹਾਨੂੰ ਲੱਗਦਾ ਕਿ ਇਹ ਕਿਸਾਨ ਅੰਦੋਲਨ ਨੂੰ ਭਟਕਾਉਣ ਲਈ, ਫੇਲ ਕਰਨ ਲਈ ਧਮਾਕੇ ਕਰਾਏ ਜਾ ਰਹੇ ਹੈ?
ਬਿਲਕੁਲ, ਮੈਨੂੰ ਇਹ 'ਚ ਕਹਿਣ 'ਚ ਕੋਈ ਰੌਲਾ ਨਹੀਂ ਗਾ, ਭਾਵੇਂ ਉਹ ਜਾਂਚ ਦਾ ਵਿਸ਼ਾ, ਉਹਦੇ ਉੱਤੇ ਕੋਈ ਨਹੀਂ ਕਿੰਤੂ ਕਰਦਾ, ਪਰ ਸਰਕਾਰਾਂ ਧਿਆਨ ਵਟਾਉਣ ਨੂੰ ਜ਼ੋਰ ਲਾ ਰਹੀਆਂ ਨੇ ਪੂਰੀ ਤਰ੍ਹਾਂ।
ਏਜੰਸੀਆਂ ਚੌਕਸ ਹੈ ਪੂਰੀ।
ਤੁਸੀਂ ਦੇਖੋ, ਭਾਵੇਂ ਮੈਂ ਸਾਰੇ ਪੰਜਾਬ ਦੇ ਸਾਰੇ ਪੰਜਾਬੀ ਚੈਨਲ, ਭਾਰਤ ਦੇ ਸਾਰੇ ਚੈਨਲ ਜਦੋਂ ਸਾਡੇ ਤੇ ਬੰਬ ਵਰਾਏ ਜਾ ਰਹੇ ਨਾਲ ਖੜੇ ਰਹੇ ਅਸੀਂ ਦੇਖਿਆ ਪੱਤਰਕਾਰਾਂ ਨੂੰ ਸੱਟਾਂ ਲੱਗੀਆਂ, ਹਾਂ ਬਰਾਬਰ ਦੀ ਗੈਸ ਅਗਲਿਆਂ ਨੇ ਸਾਡੇ ਨਾਲ ਖਾਧੀ ਆ, ਕੋਈ ਰੌਲਾ ਨਹੀਂ। ਪਰ ਕੁਛ ਚੈਨਲ ਹੈਗੇ ਆ ਜਿਹੜੇ ਭਾਜਪਾ ਨੂੰ ਖੁਸ਼ ਕਰਨਾ ਚਾਹੁੰਦੇ ਆ। ਠੀਕ ਹੈ, ਪੰਜਾਬੀ ਵੇਖ ਰਹੇ ਆਪੇ ਉਹਨਾਂ ਨੂੰ ਹਿਸਾਬ ਦੇਣਗੇ। ਜ਼ੋਰ ਲੱਗਾ ਹੋਇਆ ਵੀ ਲੀਡਰਾਂ ਨੂੰ ਪਾੜਨਾ ਕਿਵੇਂ ਆ, ਲੀਰੋ ਲੀਰ ਕਿਵੇਂ ਕਰਨਾ, ਉਹਦਾ ਬਿਆਨ ਹੈ ਉਛਾਲਤਾ। ਉਹ ਜੇ ਪੰਜਾਬ ਦੇ ਜੰਮੇ ਜਾਏ ਜੇ ਤਾਂ ਤੁਸੀਂ ਪੰਜਾਬ ਦਾ ਨੁਕਸਾਨ ਕਰਕੇ ਕੀ ਖੱਟੋਗੇ, ਤੁਹਾਡਾ ਵੀ ਨੁਕਸਾਨ ਹੋਣਾ। ਸੋ ਇਸ ਕਰਕੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ।
ਅਗਲਾ ਸਵਾਲ, ਹੁਣ 3 ਘੰਟੇ ਰੇਲ ਦਾ ਚੱਕਾ ਜਾਮ ਰਹਿਣਾ ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਉਹ ਸੰਗਤ ਜਿਹੜੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਵੀ ਆਉਂਦੀ, ਤਾਂ ਆਮ ਯਾਤਰੀ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਝੱਲਣੀ ਪੈਣੀ ਹੈ। ਆਮ ਪਬਲਿਕ ਨੂੰ ਕੀ ਮੈਸੇਜ ਹੈ?
ਦੋ ਗੱਲਾਂ, ਇੱਕ ਤਾਂ ਅੱਗੇ ਸ਼ਤਾਬਦੀਆਂ ਆਪਣੀਆਂ, ਸੌਰੀ ਸ਼ਤਾਬਦੀਆਂ ਨਿਕਲ ਗਈਆਂ, ਆਪਣਾ ਸ਼ਹੀਦੀ ਪੁਰਬ ਆ ਰਿਹਾ ਸੀ, ਉਹ ਵੀ ਧਿਆਨ 'ਚ ਰੱਖਿਆ ਸੀ, ਜਿੱਡੇ ਹਾਲਾਤ ਸੀਗੇ ਮਾੜੇ, ਪੱਕਾ ਰੇਲ ਰੋਕੋ ਬਾਰੇ ਵੀ ਜਾਂ ਲੰਮਾ ਰੇਲ ਰੋਕੋ ਬਾਰੇ ਵੀ ਸੋਚੇ। ਇਸ ਕਰਕੇ ਫਿਰ ਦੇਖਿਆ ਵੀ ਇਸ ਵੇਲੇ ਫਤਿਹਗੜ੍ਹ ਸਾਹਿਬ ਸ਼ਹੀਦੀ ਸਮਾਗਮ ਚੱਲਣੇ ਆ, ਉਸ ਕਰਕੇ ਸੰਕੇਤਕ ਕਰ ਦਿੱਤਾ। ਇਹ ਲੋਕਾਂ ਲਈ ਸੀਗਾ ਵੀ 3 ਘੰਟੇ ਕੋਈ ਵੱਡੀ ਗੱਲ ਨਹੀਂ। ਉਹਦੇ ਬਾਵਜੂਦ ਸਾਨੂੰ ਪਤਾ ਸੀ, ਧਾਰਮਿਕ ਸੰਸਥਾਵਾਂ ਨੂੰ ਫੋਨ ਕੀਤੇ ਵੀ ਲੰਗਰ ਲੈ ਕੇ ਚੱਲ ਜਿਓ ਸਟੇਸ਼ਨਾਂ ਤੇ, ਔਰ ਜੋ ਹਾਲਾਤ ਨੇ ਪੰਜਾਬ ਦੇ, ਦੇਸ਼ ਦੇ, ਲੋਕ ਵੀ ਸਾਡਾ ਸਹਿਯੋਗ ਕਰਨਗੇ, ਕੋਈ ਵੀ ਵਿਰੋਧ ਨਹੀਂ ਆਊਗਾ। ਉਹਨਾਂ ਨੂੰ ਪਤਾ ਵੀ ਖੇਤੀ ਹੀ ਅਰਥਚਾਰਾ ਪੰਜਾਬ ਦਾ, ਹਰਿਆਣੇ ਦਾ, ਕਿ ਦੇਸ਼ ਦਾ। ਜੇ ਇੱਥੋਂ ਕੁਝ ਨਾ ਨਿਕਲਿਆ ਤੇ ਸਾਡਾ ਦੇਸ਼ ਜਾਂਦਾ ਰਹੂ।
ਤੇ ਸਰ, 18 ਦਸੰਬਰ ਦੇ ਰੇਲ ਰੋਕੋ ਅੰਦੋਲਨ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ?
ਹਾਂ, ਅਗਲੀ ਰਣਨੀਤੀ ਮਿਲ ਕੇ ਕਰਾਂਗੇ ਆਪਾਂ। ਆਪਾਂ ਫੋਰਮਾਂ ਦੀ ਮੀਟਿੰਗ ਸੱਦੀ ਹੋਈ ਆ ਔਰ ਉਹਦੇ ਵਿੱਚ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਨਾਲ ਕਹਿ ਦਿੰਦੇ ਵੀ ਲਗਭਗ ਦੇਵੀਦਾਸਪੁਰਾ 11 ਵਜੇ ਪੀਸੀ ਕਰਾਂਗੇ, ਉਦੋਂ ਬਾਅਦ ਜਦੋਂ ਰੇਲ ਰੁਕੂ ਉਦੋਂ ਕਰਾਂਗੇ। ਬਹੁਤ ਕੁਝ ਉਹਦੇ 'ਚ ਕਲੀਅਰ ਹੋਊਗਾ। ਅੱਜ ਫਿਰ ਅੰਤ ਜਿਹੜੀ ਇੱਕ ਗੱਲ ਰਹਿ ਗਈ, ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਜਿੱਥੇ ਜਿੱਥੇ ਭਾਜਪਾ ਵਾਲੇ ਜਾਂਦੇ ਆ, ਦੋ ਕੁ ਥਾਵਾਂ ਤੇ ਸਾਡੀ ਜਥੇਬੰਦੀ ਨਹੀਂ, ਜਿੱਥੇ ਜਿੱਥੇ ਵੀ ਕੋਈ ਜਾਂਦਾ, ਚਾਹੇ ਉਹਨਾਂ ਦਾ ਸਾਬਕਾ ਐਮਐਲਏ ਕੋਈ, ਉੱਥੇ ਉੱਥੇ ਉਹਨਾਂ ਦਾ ਵਿਰੋਧ ਸ਼ੁਰੂ ਕਰੋ। ਔਰ ਹੋਣਾ ਇਹ ਸਾਡਾ ਐਲਾਨ ਹੋ ਚੁੱਕਾ, ਅਸੀਂ ਇਹਨੂੰ ਇੰਪਲੀਮੈਂਟੇਸ਼ਨ ਕਰਨਾ।
ਇੱਕ ਜਿਹੜਾ ਤੁਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੁਣ ਇੱਕ ਐਮਰਜੈਂਸੀ ਕੱਲ੍ਹ ਦੀ ਮੀਟਿੰਗ ਰੱਖ ਦਿੱਤੀ ਗਈ ਹੈ, ਰਾਜੇਵਾਲ ਸਾਹਿਬ ਦਾ ਵੀ ਬਿਆਨ ਆ ਗਿਆ ਹੈ। ਲੱਗਦਾ ਕਿ ਹੁਣ ਕਿਸਾਨ ਜਥੇਬੰਦੀਆਂ ਨੂੰ ਵੀ ਏਕੇ ਦੀ ਲੋੜ ਹੈ?
ਸਾਰਾ ਪੰਜਾਬ ਚਾਹੁੰਦਾ, ਸਾਰੇ ਪੰਜਾਬੀ ਚਾਹੁੰਦੇ ਆ, ਸਾਰਿਆਂ ਨੂੰ ਇਕੱਠੇ ਹੋ ਕੇ ਲੜਦਾ ਦੇਖਣਾ ਚਾਹੁੰਦੇ ਆ। ਅਸੀਂ ਕੋਸ਼ਿਸ਼ ਕਰ ਰਹੇ, ਪੂਰਾ ਜ਼ੋਰ ਲਾ ਰਹੇ ਹਾਂ। ਜਿਹੜਾ ਇਹਦੇ ਵਿੱਚ ਅੜਿੱਕਾ ਬਣੂਗਾ, ਪੰਜਾਬ ਵਾਲੇ ਉਹਨੂੰ ਮਾਫ ਨਹੀਂ ਕਰਨਗੇ।
ਤੋ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ 18 ਦਸੰਬਰ ਦੇ ਰੇਲ ਰੋਕੋ ਪ੍ਰੋਗਰਾਮ ਜਿਹੜਾ ਪੂਰਾ ਸ਼ਡਿਊਲ ਹੈ ਉਹ ਸ਼ੇਅਰ ਕੀਤਾ ਹੈ। ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕੁੱਲ 9 ਥਾਵਾਂ ਤੇ ਰੇਲ ਦਾ ਚੱਕਾ ਜਾਮ ਕੀਤਾ ਜਾਣਾ ਹੈ। ਪੂਰੇ ਪੰਜਾਬ ਦੇ ਵਿੱਚ 200 ਤੋਂ ਵੱਧ ਥਾਵਾਂ ਤੇ ਧਰਨੇ ਦਿੱਤੇ ਜਾਣੇ ਹੈ। ਸੰਗਤ ਨੂੰ, ਲੋਕਾਂ ਨੂੰ, ਯਾਤਰੀਆਂ ਨੂੰ, ਗਾਇਕਾਂ ਨੂੰ, ਧਰਮ ਦੇ ਪ੍ਰਚਾਰਕਾਂ ਨੂੰ, ਕੀਰਤਨੀ ਜੱਥਿਆਂ ਨੂੰ, ਸਾਰਿਆਂ ਨੂੰ ਸਹਿਯੋਗ ਦੀ ਅਪੀਲ ਕੀਤੀ ਹੈ। ਔਰ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਦੀ ਜੋ ਮਨਸ਼ਾ ਹੈ, ਜਿਸ ਤਰ੍ਹਾਂ ਦੀ ਵਿਵਾਦਿਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹਨਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦਿਆਂ ਉਹਨਾਂ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.